ਇਹਨਾਂ ਨੇ ਜਦੋਂ ਸਿੱਧੂ ਦਾ ਅਸੀਂ ਸੰਸਕਾਰ ਕਰਨ ਦੇ ਵਿੱਚ ਰਾਜੀ ਨਹੀਂ ਸੀਗੇ। ਅਸੀਂ ਇੱਕ ਦਿਨ ਦੇ ਵਿੱਚ ਜਾਂ ਦੋ ਦਿਨਾਂ ਵਿੱਚ ਸਰਕਾਰ ਡੇਗ ਸਕਦੇ ਸੀਗੇ, ਸਿੱਧੂ ਦਾ ਸੰਸਕਾਰ ਨਹੀਂ ਸੀ ਕਰ ਸਕਦੇ। ਅਸੀਂ ਕੁਝ ਕੁ ਬੰਦੇ ਸੀ ਜਿਹੜੀ ਕਿ ਇਹ ਗੱਲ ਬੋਲ ਰਹੇ ਸੀ ਵੀ ਸਿੱਧੂ ਦਾ ਸੰਸਕਾਰ ਨਾ ਕਰੋ, ਅਸੀਂ ਅੱਜ ਹੀ ਇਨਸਾਫ ਲੈ ਕੇ ਉੱਠਾਂਗੇ। ਜਿਹੜਾ ਕਿ ਅੱਜ ਤੱਕ ਪਰਿਵਾਰ ਇਨਸਾਫ ਲਈ ਤਰਲੇ ਮਿੰਨੇ ਕੱਢ ਰਿਹਾ, ਉਹ ਇਨਸਾਫ ਥੋੜੇ ਦਿਨਾਂ ਦੇ ਵਿੱਚ ਮਿਲ ਜਾਣਾ ਸੀਗਾ। ਇਹਨਾਂ ਨੇ ਕਾਂਗਰਸ ਦੇ ਲੀਡਰਾਂ ਨੇ ਤਾਹਾਂ ਬੈਠ ਕੇ ਮੀਟਿੰਗਾਂ ਕਰ ਕਰਕੇ ਉੱਪਰ ਸਿੱਧੂ ਦੀ ਕੋਠੀ ਦੇ ਉੱਪਰ ਇਹਨਾਂ ਨੇ ਇਹਨਾਂ ਨੇ ਇਹ ਚੀਜ਼ ਕਹੀ, ਕਿਉਂਕਿ ਇਹਨਾਂ ਨੂੰ ਡੀਜੀਪੀ ਦਾ ਸਰਕਾਰ ਦਾ ਫੋਨ ਆ ਰਿਹਾ ਸੀ ਵੀ ਸੰਸਕਾਰ ਜਲਦੀ ਕਰਾਓ, ਜਲਦੀ ਸੰਸਕਾਰ ਕਰ ਕਰੋ। ਕੁਝ ਬੰਦੇ ਇਸ ਚੀਜ਼ ਤੇ ਅੜਨ ਲੱਗੇ ਸੀ ਵੀ ਆਪਾਂ ਸੰਸਕਾਰ ਨਹੀਂ ਕਰਦੇ, ਕਿਉਂਕਿ ਪੂਰੀ ਦੁਨੀਆ ਨੇ ਉੱਠ ਕੇ ਮੂਸੇ ਪਿੰਡ ਜਾਂ ਮਾਨਸਾ ਪਿੰਡ ਆ ਜਾਣਾ ਸੀਗਾ, ਸਾਰੇ ਪੰਜਾਬ ਦੀਆਂ ਸੜਕਾਂ ਜਾਮ ਕਰ ਦੇਣੀਆਂ ਸੀ। ਸਿੱਧੂ ਦੀ ਲਾਸ਼ ਪਈ ਹੈ, ਸਿੱਧੂ ਅੱਜ ਅੱਜ ਪਿਆ ਲੋਕਾਂ ਦੇ ਵਿੱਚ।
ਇਸ ਕਿਹੜੇ ਕਿਹੜੇ ਲੀਡਰ ਸੀ?
ਉਹ ਕਾਂਗਰਸ ਦੇ ਜਿਹੜੇ ਸਾਰੇ ਲੀਡਰ ਸੀਗੇ, ਜਿੰਨੇ ਆ ਕਹਿਣ ਕਹਾਉਣ ਵਾਲੇ, ਜਿੰਨੇ ਜਿੰਨੀਆਂ ਯਾਰ ਇਹ ਪੰਜ ਸੱਤ ਮੇਨ ਨੇਗੇ ਯਾਰ, ਉਹ ਸਾਰੇ ਹੀ ਸੀਗੇ, ਠੀਕ ਹੈ ਨਾ ਗੱਲ, ਪੰਜ ਸੱਤ ਕ ਮੇਨ ਨੇ।
ਜਿੰਨੇ ਉੱਪਰ ਟਾਰਾ ਮਾਰ ਰਹੇ ਸੀ ਸਾਰਿਆਂ ਨੇ ਕਿਹਾ ਵੀ ਸੰਸਕਾਰ।
ਹਾਂ, ਇਹਨਾਂ ਨੇ ਉੱਥੇ ਪੂਰਾ ਸੰਸਕਾਰ ਲਈ ਜ਼ੋਰ ਲਾਇਆ ਵੀ ਸੰਸਕਾਰ।